ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਮਾਹੀਆ ਆਪਣੀ ਮਾਂ ਸਮਝਾ ਲੈ, ਬੋਲਣ ਦਾ ਉਹਨੂੰ ਢੰਗ ਸਿਖਾ ਲਾ। ਨਹੀਂ ਤਾਂ ਚੜ੍ਹ ਜੂ ਕੋਈ ਚੰਦ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਹਰ ਪਲ ਕੱਢੇ ਗਾਲ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਤੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਹਰ ਪਲ ਕੱਢੇ ਗਾਲ ਵੀਰਾਂ ਦੀ, ਮੈਂ ਉੱਕਾ ਨਾ ਸਹਿੰਦੀ। ਤੇਲੇ ਦੀ ਨਾ ਅਕਲ ਸਿਖਾਈ, ਮਾਂ ਮੇਰੀ ਨੂੰ ਕਹਿੰਦੀ। ਰਵੇ ਜਣੇ ਖਣੇ ਕੋਲ ਭੰਡ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਦਾਲ 'ਚ ਕੱਲ੍ਹ ਲੂਣ ਵੱਧ ਪੈ ਗਿਆ, ਮੱਥਾ ਫੜ ਕੇ ਬਹਿ ਗਈ। ਪੁੱਤ ਮੇਰੇ ਨੂੰ ਸੀ ਸਾਕ ਬਥੇਰੇ, ਕਿੱਦਾਂ ਦੀ ਪੱਲੇ ਪੈ ਗਈ। ਨਿੱਤ ਰਹੇ ਛੇੜਦੀ ਜੰਗ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ, ਘਰ ਦਾ ਕੰਮ ਮੈਂ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਾ ਜਰਦੀ। ਸਾਰਾ ਦਿਨ ਤਾਂ ਰਹਿੰਦੀ ਮਾਹੀਆ, ਘਰ ਦਾ ਕੰਮ ਮੈਂ ਕਰਦੀ। ਨਹਾ ਧੋ ਕੇ ਜਦ ਮੇਕਅਪ ਕਰਦੀ, ਮੈਨੂੰ ਵੇਖ ਨਾ ਜਰਦੀ। ਰਹੇ ਖੰਘਦੀ ਬਣਾਉਟੀ ਖੰਘ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਸੁਣ ਲਾ ਵੇ ਸਰਦਾਰਾ, ਇੱਦਾਂ ਹੋਣਾ ਨਹੀਂ ਗੁਜ਼ਾਰਾ। ਸਾਂਭ ਲਾ ਘਰ, ਮੈਂ ਚੱਲੀ ਪੇਕੇ, ਜਾ ਅੱਡ ਹੋ ਜਾ ਸਰਦਾਰਾ। ਨਾਲੇ ਕੱਢ ਲੈ ਵਿਹੜੇ ਵਿੱਚੋਂ ਕੰਧ ਵੇ, ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ। ਮੈਂ ਬੁਰੀ ਕਰੂੰਗੀ, ਨਬਜ਼ਾਂ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ।